ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਡੱਲ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਇਸ ਸ਼ਾਰਟ ਵੀਡੀਓ ਦੇ ਵਿੱਚ ਇੱਕ ਬੂਰੀ ਮੱਝ ਤੁਹਾਨੂੰ ਦਿਖਾ ਰਹੇ ਆ। 4-5 ਕੁ ਦਿਨ ਦਾ ਸਮਾਂ ਹੋਇਆ ਇਹਨੂੰ ਅਜੇ ਸੂਈ ਨੂੰ। ਤੀਜਾ ਸੂਆ, ਮਗਰ ਕੱਟਾ ਮੇਲ ਕਾਫ। ਸੋ 10 ਲੀਟਰ ਇਸ ਵਕਤ ਤੇ ਥੱਲੇ ਕੋਈ ਬੌਲਾ ਮੰਨ ਲਏ, ਕੱਚਾ ਦੁੱਧ ਮੰਨ ਲਿਆ ਜੇ। ਚਵਾਈ ਚੁਈ ਦੀ ਬਿਲਕੁਲ ਇੱਕ ਨੰਬਰ। ਸੋ 13 ਕਿਲੋ ਜਾਂ 13 ਤੋਂ ਬਾਹਰ-ਬਾਹਰ ਆਰਾਮ ਨਾਲ ਜਿਹੜਾ ਵੀਰਾਂ ਦਾ ਵੀ ਦੁੱਧ ਇਹ ਚਵਾ ਜਾਊਗੀ। ਸੋ ਬਾਕੀ ਕੋਈ ਵੀ ਫਾਰਮਰ ਭਰਾ, ਠੀਕ ਹੈ ਜੀ, ਜਿਹੜਾ ਵੀ ਕੋਈ ਵੀਰ ਖਰੀਦਦਾਰੀ ਕਰਦਾ, ਆਪਣੀ ਬਿਲਕੁਲ ਦੋ ਟਾਈਮ ਤਿੰਨ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਆ ਜੇ। ਸੋ ਡਿਮਾਂਡ ਇਹਦੀ ਕਿਸਾਨ ਵੀਰੋ 90,000 ਆ ਤੇ 85,000 ਦੀ ਇਹ ਤੁਹਾਨੂੰ ਅੱਜ ਮੱਝ ਮਿਲ ਜੂਗੀ। ਸੋ ਤੀਜਾ ਸੂਆ, ਚਵਾ ਪਸਮਾ ਦੀ ਬਿਲਕੁਲ ਇੱਕ ਨੰਬਰ, ਮਗਰ ਇਹਦੇ ਕੱਟਾ ਮੇਲ ਕਾਫ। ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਡੱਲ ਕਰਨੀ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਭਿੱਖੀਵਿੰਡ ਤੋਂ ਤਕਰੀਬਨ ਕੋਈ 8-10 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ। ਸੋ ਬਾਕੀ ਲੇਵੇ ਅਡਰ ਦੀ ਕੁਆਲਿਟੀ ਚੰਗੀ ਆ, ਬਿਲਕੁਲ ਸਿੰਗਲ ਹੱਡੀ, ਪਤਲਾ ਪਿੰਡਾ। ਤੀਜਾ ਸੂਆ, ਮਗਰ ਦੋਸਤੋ ਇਹਦੇ ਮੇਲ ਕਾਫ ਆ। ਸੋ ਜਨਮ ਜਿਹੜਾ ਇਹਨੇ ਕੱਟੇ ਨੂੰ ਦਿੱਤਾ ਤੇ ਮੇਲ ਕਾਫ ਇਹਦੇ ਮਗਰ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਇੱਕ ਸ਼ਾਰਟ ਵੀਡੀਓ ਵੇਖਣ ਦੇ ਲਈ। ਸੋ ਨੰਬਰ ਸਕਰੀਨ ਦੇ ਉੱਪਰ ਨੇ, ਠੀਕ ਆ ਜੀ, ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਓ। ਧੰਨਵਾਦ ਜੀ।